ਰਿਸ਼ਵਤ ਮਾਮਲੇ ਦੇ ਵਿੱਚ DIG ਹਰਚਰਨ ਸਿੰਘ ਭੁੱਲਰ ਗ੍ਰਿਫਤਾਰ ਕਰ ਲਏ ਗਏ ਨੇ। 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਪੰਜਾਬ ਦੀ ਸਿਆਸਤ ਵੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਗੱਲ ਕਰੀਏ, ਰਾਜਾ ਵੜਿੰਗ ਦੇ ਬਿਆਨ ਸਾਹਮਣੇ ਆ ਰਹੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਈ ਸਵਾਲ ਹੈ ਜਿਹੜੇ ਕਿ DIG ਹਰਚਰਨ ਸਿੰਘ ਭੁੱਲਰ ਦੇ ਉੱਤੇ ਚੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਲੁਟੇਰੇ ਇਕੱਠੇ ਹੋ ਗਏ ਨੇ, ਪੰਜਾਬੀਆਂ ਨੂੰ ਲੁੱਟਣ ਆਏ ਨੇ ਤੇ ਉੱਥੇ ਹੀ DIG ਹਰਚਰਨ ਸਿੰਘ ਭੁੱਲਰ ਨੂੰ ਲੈ ਕੇ ਹੁਣ ਕਾਂਗਰਸ ਪਾਰਟੀ ਤਿੱਖੇ ਨਿਸ਼ਾਨੇ ਸਾਧਦੀ ਹੋਈ ਨਜ਼ਰ ਆ ਰਹੀ ਹੈ। ਹੋਰ ਕੀ ਕੁਝ ਕਹਿਣਾ ਰਾਜਾ ਵੜਿੰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਗ੍ਹਾ ਤੇ DIG। ਸੋ ਮੈਂ ਸਮਝਦਾ ਹਾਂ ਕਿ ਪੂਰੇ ਤੋਂ 5 ਕਰੋੜ ਰੁਪਇਆ ਮਿਲ ਜਾਣਾ ਔਰ ਕਿਸ ਤਰ੍ਹਾਂ ਜੇਵਰ ਮਿਲੇ ਉੱਥੋਂ, ਇੱਥੋਂ ਇਹ ਮੋਹਰ ਲੱਗਦੀ ਹੈ ਵੀ ਸਰਕਾਰ ਕਿੰਨੀ ਸੰਜੀਦਗੀ ਦੇ ਨਾਲ ਸਰਕਾਰ ਚਲਾ ਰਹੀ ਹੈ ਤੇ ਕਿੰਨੀ ਕੁ ਇਮਾਨਦਾਰੀ ਦੇ ਨਾਲ ਸਰਕਾਰ ਚੱਲ ਰਹੀ ਹੈ, ਕਿਉਂਕਿ ਉਹਨਾਂ ਦੀਆਂ ਨਜ਼ਰਾਂ ਦੇ ਥੱਲੇ ਸਭ ਕੁਝ। Mohali is a important district. ਕੌਣ ਦੇ ਰਿਹਾ ਇਹੋ ਜਿਹੇ ਵਿਅਕਤੀਆਂ ਨੂੰ ਉਹ ਡਿਸਟ੍ਰਿਕਟ? ਕਿਉਂ ਲੱਗ ਰਹੇ ਨੇ? ਇਹਨੇ ਸਮੁੱਚੇ ਪੰਜਾਬ ਦੀ, ਨਾ ਕੇਵਲ ਪੰਜਾਬ ਦੀ ਪੁਲਿਸ ਦੀ, ਨਾ ਕੇਵਲ ਪੰਜਾਬ ਦੀ ਪੁਲਿਸ ਦੀ, ਸਮੁੱਚੇ ਪੰਜਾਬ ਦੀ, ਪੰਜਾਬ ਪ੍ਰਾਈਡ ਦੀ, ਸਰਦਾਰਾਂ ਦੀ, ਸਾਡੀ ਪੰਜਾਬੀਅਤ ਦੀ, ਉਹਨਾਂ ਨੇ ਮੈਂ ਸਮਝਦਾ ਕਿ ਜੇ ਮੈਂ ਕਹਾਂ ਕਿ ਮੁੱਛ ਕਟਵਾ ਕੇ ਰੱਖ, ਮਤਲਬ ਕਿ ਇਸ ਤਰ੍ਹਾਂ ਗੈਂਗਸਟਰ ਲੁੱਟ ਰਹੇ ਨੇ ਸਾਨੂੰ, ਫਿਰੌਤੀਆਂ ਮੰਗ ਰਹੇ ਨੇ, ਸਾਨੂੰ ਇਹ ਲੱਗਦਾ ਹੁਣ ਵਰਦੀ 'ਚ ਵੀ ਸਾਨੂੰ ਲੁੱਟਿਆ ਜਾ ਰਿਹਾ ਹੈ। ਸੋ ਬਹੁਤ ਮਾੜੀ ਘਟਨਾ ਹੈ ਔਰ ਇਹ ਸਰਕਾਰ ਦੇ ਮੂੰਹ ਤੇ ਇੱਕ ਤਮਾਚਾ ਹੈ ਕਿ 5 ਕਿਲੋਮੀਟਰ ਤੇ ਸਰਕਾਰ ਚੰਡੀਗੜ੍ਹ ਚੋਂ ਚੱਲ ਰਹੀ ਹੈ ਤੇ DIG ਦੇ ਘਰ ਇਹ ਸਮਾਨ ਮਿਲ ਰਿਹਾ ਹੈ। ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਹੁਣ ਜ਼ਿਆਦਾ ਦੇਰ ਮੌਕਾ ਨਹੀਂ ਦੇਣਗੇ ਇਹਨਾਂ ਨੂੰ ਕਿ ਜਿਸ ਪ੍ਰਕਾਰ ਦਾ ਕੰਮ ਚੱਲ ਰਿਹਾ। ਮੈਂ ਡਕੈਤ ਕਹਿ ਸਕਦਾ, 5 ਕਰੋੜ ਤਾਂ ਇਹ ਹੈ ਵੀ ਜਿਹੜਾ ਲੱਗਣ ਨੂੰ ਥਾਂ ਹੈ ਨਹੀਂ ਸੀ, ਉਹ ਘਰੇ ਪਿਆ।
ਹੂੰ ਹੂੰ ਹੂੰ
ਸੋ ਬਹੁਤ ਮਾੜੀ ਘਟਨਾਕ੍ਰਮ ਇਹ। ਇਸ ਤਰ੍ਹਾਂ ਦੇ ਜਿਹੜੇ ਹੋਰ ਵੀ ਬੰਦੇ ਨੇ, ਉਹਨਾਂ ਤੇ ਵੀ ਕਾਬੂ ਪਾਉਣਾ ਚਾਹੀਦਾ।
ਵੜਿੰਗ ਸਾਹਿਬ, ਸੀਐਮ ਮਾਨ ਅੱਜ ਰੈਲੀ ਕਰਕੇ ਗਏ ਨੇ, ਇਕੱਠ ਕਰਕੇ ਗਏ ਨੇ। ਉਸ ਵਿੱਚ ਸਾਫ਼ ਤੌਰ ਤੇ ਤੁਹਾਡਾ ਨਾਂ ਲੈ ਕੇ ਉਹਨਾਂ ਨੇ ਕਿਹਾ ਕਿ ਨਫ਼ਰਤ ਦੇ ਬੀਜ ਬੋਏ ਜਾ ਰਹੇ ਹੈ, ਜਿਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਆ ਔਰ ਨਾਲ ਹੀ ਲੋਕਾਂ ਦੇ ਵਿੱਚ ਗਲਤ ਮੈਸੇਜ ਦਿੱਤਾ ਜਾ ਰਿਹਾ ਔਰ ਕਈ ਕਈ ਜਿਵੇਂ ਜਿਵੇਂ ਤੁਹਾਡਾ ਬਿਆਨ ਪਿਛਲਾ ਦਿੱਤਾ ਗਿਆ ਸੀਗਾ, ਉਸ ਨੂੰ ਲੈ ਕੇ ਕਾਫੀ
ਕੀ ਨਫ਼ਰਤ ਦਾ ਬੀਜ? ਮੇਰਾ ਬਿਆਨ ਕੀ ਸੀਗਾ? ਸੀਐਮ ਮਾਨ ਨੂੰ ਪੁੱਛਣਾ ਸੀ ਕੀ ਨਫ਼ਰਤ ਦਾ ਬੀਜ ਹੈ, ਕੀ ਕੀ? ਮੈਂ ਸੰਵਿਧਾਨ ਦੀ ਗੱਲ ਕਰ ਰਿਹਾ, ਦੇਸ਼ ਦੇ ਕਨਸਟੀਟਿਊਸ਼ਨ ਦੀ ਗੱਲ ਕਰ ਰਿਹਾ। ਬਾਬਾ ਸਾਹਿਬ ਅੰਬੇਦਕਰ ਦੇ ਕਨਸਟੀਟਿਊਸ਼ਨ ਨੂੰ ਮੰਨਣ ਵਾਲਿਆਂ ਨੂੰ ਵੋਟ ਪਾਉਣੀ ਚਾਹੀਦੀ ਹੈ। ਬਾਬਾ ਸਾਹਿਬ ਅੰਬੇਦਕਰ ਦੇ ਕਨਸਟੀਟਿਊਸ਼ਨ ਨਾ ਮੰਨਣ ਵਾਲਿਆਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਤਿਰੰਗੇ ਝੰਡੇ 'ਚ ਵਿਸ਼ਵਾਸ ਰੱਖਣ ਵਾਲਿਆਂ ਨੂੰ ਵੋਟ ਪਾਉਣੀ ਚਾਹੀਦੀ ਹੈ। ਤਿਰੰਗੇ ਝੰਡੇ 'ਚ ਜਿਹੜੇ ਵਿਸ਼ਵਾਸ ਨਹੀਂ ਰੱਖਦੇ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਗੋਲੀ ਤੇ ਪਿਸਟਲ ਦੇ ਨੋਕ ਤੇ ਜਿਹੜੇ ਵੋਟ ਮੰਗਦੇ ਹੈ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਵੋਟ ਮੰਗਣ ਵਾਲਾ ਹੱਥ ਜੋੜੇ, ਪੈਰੀਂ ਹੱਥ ਲਾਵੇ, ਉਹਨੂੰ ਵੋਟ ਪਾਉਣੀ ਚਾਹੀਦੀ ਹੈ। ਫਿਰਕਾ ਪ੍ਰਸਤਾਂ ਨੂੰ, ਮੌਕਾ ਪ੍ਰਸਤਾਂ ਨੂੰ, ਜਿਹੜੇ ਘਰ ਚਲਾਉਣ ਵਾਸਤੇ, ਕਾਰੋਬਾਰ ਚਲਾਉਣ ਵਾਸਤੇ ਆਪਦੀਆਂ ਪਾਰਟੀਆਂ ਬਦਲ ਕੇ ਦੂਜੀਆਂ ਪਾਰਟੀਆਂ 'ਚ ਦੁੱਧ ਧੋਤੇ ਬਣਨ ਦੀ ਕੋਸ਼ਿਸ਼ ਕਰ ਰਹੇ ਹੈ, ਮੌਕਾ ਪ੍ਰਸਤ ਹੈ, ਉਹਨਾਂ ਨੂੰ ਲੋਕਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਤੇ ਜਿਨ੍ਹਾਂ ਨੇ ਸਰਕਾਰਾਂ ਨੇ 4 ਸਾਲ ਕੁਝ ਨਹੀਂ ਕੀਤਾ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਚਾਹੇ ਉਹ ਦਿੱਲੀ ਦੀ ਸਰਕਾਰ ਹੈ, ਚਾਹੇ ਇੱਥੋਂ ਦੀ। ਜਿਨ੍ਹਾਂ ਨੇ ਫਲੱਡਾਂ 'ਚ ਕੰਮ ਨਹੀਂ ਕੀਤਾ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਜਿਨ੍ਹਾਂ ਨੇ ਪੰਜਾਬ 'ਚ ਗੈਂਗਸਟਰਵਾਦ ਨੂੰ ਬੜਾਵਾ ਦਿੱਤਾ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਜਿਨ੍ਹਾਂ ਦੇ ਡੀਆਈਜੀਆਂ ਤੋਂ ਕਰੋੜਾਂ ਰੁਪਈਆ ਮਿਲ ਜਾਏ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਸੋ ਜਿਨ੍ਹਾਂ ਨੇ ਡਰੱਗ ਤੇ ਕੰਟਰੋਲ ਨਹੀਂ ਕੀਤਾ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਜਿਨ੍ਹਾਂ ਨੇ ਪੰਜਾਬ ਦਾ ਬਦਹਾਲ ਬਣਾਤਾ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਇਹ ਰਾਜੇ ਵੜਿੰਗ ਨੇ ਕਿਹਾ। ਕਿਹੜਾ ਫਿਰਕਾ? ਮਾਨ ਸਾਹਿਬ ਨੂੰ ਜ਼ਰਾ ਪੁੱਛੋ ਕਿ ਮਾਨ ਸਾਹਿਬ, ਇਹ ਦੱਸੋ ਕਿ ਦੱਸੋ ਕਿਹੜਾ ਨਫ਼ਰਤ ਦਾ ਬੀਜ ਬੋਇਆ ਜਾ ਰਿਹਾ? ਰਾਜੇ ਵੜਿੰਗ ਨੇ ਕਿਹਾ ਕਿ ਸਾਨੂੰ ਪੰਜਾਬ ਦੇ ਕਾਲੇ ਦਿਨ ਯਾਦ ਹੈ, ਤਰਨ ਤਾਰਨ ਚੋਂ ਆਵਾਜ਼ ਜਾਣੀ ਹੈ, ਦਿਨ ਦਿਹਾੜੇ ਸੜਕਾਂ ਸੁੰਨੀਆਂ ਹੁੰਦੀਆਂ ਸੀ, ਵਿਆਹਾਂ ਦੇ ਵਿੱਚ ਡੀਜੇ ਨਹੀਂ ਲੱਗਦੇ ਸੀ, ਬਰਾਤਾਂ ਤੇ ਲੋਕ ਘੋੜੀਆਂ ਨਹੀਂ ਚੜ੍ਹਦੇ ਸੀ, ਹਾਂ, ਕੋਈ ਵਿਆਹ ਤੇ ਸਿਹਰੇ ਬੰਨ੍ਹ ਕੇ ਜਾਣ ਤੋਂ ਡਰਦਾ ਸੀ। ਉਹ ਦਿਨਾਂ ਦੇ ਵਿੱਚ ਕਾਂਗਰਸ ਦੇ ਲੋਕਾਂ ਨੇ ਸ਼ਹਾਦਤਾਂ ਦੇ ਕੇ ਇਸ ਪੰਜਾਬ ਦੀ ਆਬਰੂ ਦੁਬਾਰੇ ਕਾਇਮ ਰੱਖੀ ਹੈ। ਜਦੋਂ ਆਮ ਆਦਮੀ ਪਾਰਟੀ ਦਾ ਜਨਮ ਹੀ ਨਹੀਂ ਹੋਇਆ ਸੀ, ਅਕਾਲੀ ਦਲ ਆਲੇ ਜਾ ਕੇ ਬੈਠ ਗਏ ਸੀ ਅਮਰੀਕਾ, ਸੁਖਬੀਰ ਸਿੰਘ ਬਾਦਲ ਹਰੀਂ। ਬੀਜੇਪੀ ਨੇ ਚੁਣਾਵ ਹੀ ਨਹੀਂ ਲੜਿਆ ਸੀ। ਜਾਨ ਤਲੀ ਤੇ ਧਰ ਕੇ ਇਸ ਪੰਜਾਬ ਨੂੰ ਦੁਬਾਰੇ ਮੁੜ ਲੀਹਾਂ ਤੇ ਲੈ ਕੇ ਆਈ ਹੈ। ਅਸੀਂ ਨਫ਼ਰਤ ਦੇ ਬੀਜ ਨਹੀਂ ਬੋ ਰਹੇ, ਅਸੀਂ ਫਿਰਕਾ ਪ੍ਰਸਤ ਦੀ ਗੱਲ ਨਹੀਂ ਕਰ ਰਹੇ, ਅਸੀਂ ਸੈਕੂਲਰ ਹਾਂ, ਅਸੀਂ ਹਰ ਜਾਤੀ, ਹਰ ਧਰਮ ਦੀ ਗੱਲ ਕਰ ਰਹੇ ਹਾਂ। ਮੈਂ ਸਿੱਖ ਹਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦਾ, ਲੇਕਿਨ ਮੈਂ ਦੂਜੇ ਧਰਮਾਂ ਦਾ ਸਤਿਕਾਰ ਕਰਦਾ ਹਾਂ। ਰਾਜਾ ਵੜਿੰਗ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮੰਨਦਾ ਹੈ। ਕੋਈ ਸਿੱਖ ਵੱਖਰੀ ਗੱਲ ਕਰੇਗਾ, ਉਹ ਸਿੱਖ ਨਹੀਂ ਹੋਗਾ। ਸਾਡੇ ਕੋਲੇ ਸਿੱਕੀ ਸਾਹਿਬ ਵਰਗੇ ਸਿੱਖ ਹੈ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਵੀ ਹੈ। ਐਸੇ ਕਾਂਗਰਸ ਦੇ ਵਿੱਚ ਲੋਕ ਹੈ। ਅਸੀਂ।